ਸਨੀ, ਇਹ ਮੇਰਾ ਪੋਤਾ ਹੈ, ਮੇਰਾ ਸ਼ਾਗਿਰਦ ਹੈ। ਅੱਲਾ ਦੀ ਬੜੀ ਮਿਹਰਬਾਨੀ ਹੋਈ ਕਿ ਇਹ ਮੇਰਾ ਸ਼ਾਗਿਰਦ ਹੈ, ਨਹੀਂ ਤਾਂ ਇਹ ਆਪ ਬਹੁਤ ਉੱਚੇ ਵੱਡੇ ਘਰਾਣੇ ਦਾ ਬੱਚਾ ਹੈ। ਵੈਸੇ ਇਹ ਵੀ ਹੈ ਕਿ ਘਰਾਣਿਆਂ ਦੇ ਹੀ ਘਰਾਣੇ ਸ਼ਾਗਿਰਦ ਹੁੰਦੇ। ਜਿਉਂਦਾ ਰਹਿ ਪੁੱਤਰ। ਗਾ, ਇਹਨੂੰ ਮਾਈਕ ਦਿਓ। ਨਸੀਬਾ ਖੋਲ ਦੇ ਮੇਰਾ ਤੇ ਲਾ ਦੇ ਪਾਰ ਸਫੀਨਾ।
ਨਸੀਬਾ ਖੋਲ ਦੇ ਮੇਰਾ ਤੇ ਲਾ ਦੇ ਪਾਰ ਸਫੀਨਾ। ਨਸੀਬਾ ਖੋਲ ਨਸੀਬਾ ਖੋਲ ਦੇ ਮੇਰਾ, ਤੇ ਲਾ ਸੁਣ ਲੈ ਤੂੰ।
ਨਸੀਬਾ ਲਾ ਦੇ ਪਾਰ ਸਫੀਨਾ।
ਨਸੀਬਾ ਖੋਲ ਦੇ ਮੇਰਾ, ਤੇ ਲਾ ਦੇ ਪਾਰ ਸਫੀਨਾ।
ਉਦਾਂ ਟਿਕਣ ਨਹੀਂ ਦਿੰਦਾ ਇਹ। ਹੈਲੋ, ਹੈਲੋ, ਲੈ। ਨਸੀਬਾ, ਨਸੀਬਾ, ਨਸੀਬਾ ਖੋਲ ਦੇ ਮੇਰਾ।
ਨਸੀਬਾ ਖੋਲ ਦੇ ਮੇਰਾ।
ਤੇ ਲਾ ਦੇ ਪਾਰ ਸਫੀਨਾ।
ਖੋਲ ਦੇ ਮੇਰਾ, ਤੇ ਲਾ ਦੇ ਪਾਰ ਸਫੀਨਾ।
ਕਿਤੇ ਮੈਂ ਮਰ ਨਾ ਜਾਵਾਂ।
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 ਵਿਖਾ ਦੇ ਯਾਰ ਮਦੀਨਾ, ਕਿਤੇ ਮੈਂ
ਮਰ ਨਾ ਜਾਵਾਂ। ਵਿਖਾ ਦੇ ਯਾਰ ਮਦੀਨਾ।
ਕਿਤੇ ਮੈਂ ਮਰ ਨਾ ਜਾਵਾਂ। ਵਿਖਾ ਦੇ
ਯਾਰ ਮਦੀਨਾ।
ਕਿਤੇ ਮੈਂ ਮਰ ਨਾ।
ਨਸੀਬਾ ਖੋਲ ਦੇ ਮੇਰਾ, ਬਰੀ ਜੁਰਮਾਂ ਤੋਂ।
ਖੋਲ ਦੇ ਮੇਰਾ, ਬਰੀ ਜੁਰਮਾਂ ਤੋਂ।
ਸ਼ਰੀਕਾਂ ਰੋਲਿਆ ਮੈਨੂੰ।
ਸ਼ਰੀਕਾਂ ਰੋਲਿਆ ਮੈਨੂੰ।
ਸ਼ਰੀਕਾਂ ਰੋਲਿਆ।
ਸ਼ਰੀਕਾਂ ਰੋਲਿਆ ਮੈਨੂੰ।
ਬਰਾਬਰ ਫੇਰ ਖਲੋਵਾਂ। ਸ਼ਰੀਕਾਂ
ਰੋਲਿਆ ਮੈਨੂੰ, ਬਰਾਬਰ ਫੇਰ ਖਲੋਵਾਂ। ਸ਼ਰੀਕਾਂ ਰੋਲ ਮੈਨੂੰ,
ਬਰਾਬਰ ਫੇਰ ਖਲੋਵਾਂ।
ਨਸੀਬਾ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਨਸੀਬਾਂ ਖੋਲ। ਚਲਾ ਸਨੀ। ਨਸੀਬਾਂ ਖੋਲ, ਨਸੀਬਾਂ ਖੋਲ, ਨਸੀਬਾਂ ਖੋਲ ਮੇਰਾ।
ਨਸੀਬਾਂ ਖੋਲ ਦੇ ਮੇਰਾ, ਖਰੀ ਕਰ,
ਹਰੀ ਕਰ ਕਿਸਮਤ ਖੋਟੀ।
ਨਸੀਬਾਂ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਖਰੀ ਵੀ ਕਹਿ ਸਕਦੇ ਹਾਂ, ਹਰੀ ਵੀ ਕਹਿ ਸਕਦੇ ਹਾਂ, ਦੋਵੇਂ ਮਨਜ਼ੂਰ ਹੈ। ਨਸੀਬਾਂ ਖੋਲ, ਖੋਲ, ਨਸੀਬਾਂ ਖੋਲ। ਨਸੀਬਾਂ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਨਸੀਬਾਂ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਤੂੰ ਇਹਨੇ ਜੋਗਾ ਕਰ ਦੇ,
ਤੂੰ ਐਨੇ ਜੋਗਾ ਕਰ ਦੇ।
ਵੇ ਮੇਰੇ ਮੌਲਾ, ਹਾਏ ਓਏ ਓਏ। ਪਿਓ ਨੂੰ ਓਏ ਕਹਿ ਕੇ ਵੀ ਆਵਾਜ਼ ਮਾਰਦੀ, ਡੈਡੀ ਓਏ, ਓ ਪਾਪਾ, ਇਦਾਂ ਵੀ ਆਵਾਜ਼ ਮਾਰ ਲਈਦੀ, ਉਦੋਂ ਉਹ ਜ਼ਿਆਦਾ ਖੁਸ਼ ਹੁੰਦਾ। ਡੁਪਲੀਕੇਟ ਨਕਲੀ ਰਿਸਪੈਕਟ ਨਾਲੋਂ ਅਸਲੀ ਰਿਸਪੈਕਟ ਦਾ ਓਏ ਬਹੁਤ ਸੋਹਣਾ ਹੁੰਦਾ ਹੈ। ਨਸੀਬਾਂ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ। ਨਸੀਬਾਂ
ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਤੂੰ ਇਹਨੇ ਜੋਗਾ ਕਰ ਦੇ,
ਤੂੰ ਐਵੇਂ ਜੋਗਾ ਕਰ ਦੇ।
ਤੂੰ ਇਹਨੇ ਜੋਗਾ, ਤੂੰ ਇਹਨੇ ਜੋਗਾ ਕਰ ਦੇ,
ਤੂੰ ਐਨੇ ਜੋਗਾ ਕਰ ਦੇ।
ਤੂੰ ਇਹਨੇ। ਜਗਰਾਤੇ ਦਾ ਮੇਰੇ ਅੰਦਰ ਗਾਣਾ ਇਕੱਠਾ ਹੋਇਆ, ਮੈਂ ਸੁਣਾ ਰਿਹਾ ਤੁਹਾਨੂੰ। ਨਸੀਬਾਂ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ। ਨਸੀਬਾਂ
ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਨਸੀਬਾਂ ਸਾਨੀ ਸਾ ਪਾ ਮਾ ਪਾ ਸਾਨੀ ਸਾ। ਨਸੀਬਾਂ ਖੋਲ, ਨਸੀਬਾਂ ਖੋਲ, ਨਸੀਬਾਂ ਖੋਲ
ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਨਸੀਬਾਂ ਖੋਲ ਗਾ ਸਨੀ। ਨਸੀਬਾਂ ਖੋਲ ਦੇ ਮੇਰਾ,
ਨਸੀਬਾ ਖੋਲ,
ਨਸੀਬਾ ਖੋਲ ਦੇ ਮੇਰਾ,
ਨਸੀਬਾ ਖੋਲ ਦੇ ਮੇਰਾ,
ਖਰੀ ਕਰ ਕਿਸਮਤ ਖੋਟੀ।
ਨਸੀਬਾ ਖੋਲ ਦੇ ਮੇਰਾ, ਕਰੀ ਕਰ ਕਿਸਮਤ ਖੋਟੀ।
ਤੂੰ ਐਨੇ ਜੋਗਾ ਕਰ ਦੇ,
ਤੂੰ ਐਨੇ ਜੋਗਾ ਕਰ ਦੇ,
ਤੂੰ ਐਨੇ ਜੋਗਾ ਵੇ ਮਾਇਆ, ਅੱਜ ਨਾ ਜਾਵੀਂ ਮਾਇਆ, ਅੱਜ ਨਾ ਜਾਵੀਂ ਮਾਇਆ, ਅੱਜ ਨਾ ਜਾਵੀਂ ਮਾਇਆ,
ਅੱਜ ਨਾ ਜਾਵੀਂ ਮਾਇਆ, ਅੱਜ ਨਾ
ਅੱਜ ਨਾ ਜਾਵੀਂ। ਹਾਏ ਓਏ ਮਾਇਆ ਓਏ, ਓਏ, ਅੱਜ ਨਾ ਜਾਵੀਂ, ਅੱਜ ਨਾ ਜਾਵੀਂ, ਅੱਜ ਨਾ ਜਾਵੀਂ ਮਾਇਆ,
ਅੱਜ ਨਾ ਜਾਵੀਂ।
ਗੌਰ ਸਿਰਫ ਕਰ, ਅੱਜ ਨਾ ਜਾਵੀਂ ਮਾਇਆ, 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 ਅੱਜ ਨਾ ਜਾਵੀਂ ਮਾਇਆ ਵੇ, ਅੱਜ ਨਾ
ਜਾਵੀਂ।
ਓ ਅੱਜ ਨਾ ਜਾਵੀਂ। ਤੁਸੀਂ ਇਹੋ ਹੀ ਲਾਈ ਰੱਖਣਾ, ਮੇਰੀ ਝੋਲ ਦੀ ਫਿਕਰ ਨਹੀਂ ਕਰਨੀ, ਮੈਂ ਝੋਲ ਝੋਲ ਕੇ ਆਪੇ ਆ ਜਾਣਾ। ਅੱਜ ਨਾ, ਅੱਜ ਨਾ ਜਾਵੀਂ ਹਾਏ ਵੇ, ਅੱਜ ਨਾ ਜਾਵੀਂ ਹਾਏ ਵੇ, ਅੱਜ ਨਾ ਜਾਵੀਂ ਹਾਏ ਵੇ, ਅੱਜ ਨਾ ਜਾਵੀਂ ਓਏ, ਅੱਜ ਨਾ ਜਾਵੀਂ ਮਾਇਆ ਵੇ, ਅੱਜ ਨਾ ਜਾਵੀਂ
ਮਾਇਆ ਵੇ, ਅੱਜ ਨਾ ਜਾਵੀਂ।
ਓ ਕਾਹਦੀ ਰਾਤ ਓਏ, ਅੱਜ ਨਾ ਜਾਵੀਂ। ਓ ਤੇਰੇ ਕਰਕੇ ਮੈਂ, ਓ ਤੇਰੇ ਕਰਕੇ ਮੈਂ ਰੋਗਣ ਹੋ ਗਈ ਹਾਂ, ਤੇਰੇ
ਕਰਕੇ ਮੈਂ ਰੋਗਣ ਹੋ ਗਈ ਹਾਂ।
ਵੇ ਮਾਇਆ, ਤੇਰੇ ਕਰਕੇ ਮੈਂ ਰੋਗਣ ਹੋ ਗਈ ਹਾਂ, ਓ ਤੇਰੇ
ਕਰਕੇ ਮੈਂ ਰੋਗਣ ਹੋ ਗਈ ਹਾਂ।
ਕੱਲ ਤੁਰ ਜਾਵੀਂ ਮਾਇਆ ਵੇ, ਕੱਲ ਤੁਰ
ਜਾਵੀਂ ਮਾਇਆ ਵੇ, ਕੱਲ ਤੁਰ ਜਾਵੀਂ,
ਕੱਲ ਤੁਰ ਜਾਵੀਂ, ਕੱਲ ਤੁਰ ਜਾਵੀਂ, ਕੱਲ ਤੁਰ ਜਾਵੀਂ ਮਾਇਆ ਵੇ, ਕੱਲ ਤੁਰ ਹਾਏ ਤੇਰੇ ਸਾਹਮਣੇ ਵੇ ਓਏ ਰੱਬ ਦੀ ਜ਼ਾਤ, ਅੱਜ ਨਾ ਜਾਵੀਂ ਹਾੜਾ ਵੇ, ਅੱਜ ਨਾ ਜਾਵੀਂ ਹਾੜਾ ਵੇ, ਅੱਜ ਨਾ ਜਾਵੀਂ, ਮਾਹੀਆ ਵੇ ਅੱਜ
ਜਾਵੀਂ। ਨਾ ਜਾਵੀਂ, ਮਾਹੀਆ ਵੇ ਅੱਜ ਨਾ ਜਾਵੀਂ।
ਨਸੀਬਾ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ, ਤੂੰ ਐਨੇ ਜੋਗਾ ਕਰ ਦੇ।
ਐਨੇ ਜੋਗਾ ਕਰ ਦੇ।
ਮੈਂ ਖਾਵਾਂ ਇੱਜ਼ਤ ਦੀ ਰੋਟੀ,
ਤੂੰ ਐਨੇ ਜੋਗਾ ਕਰ ਦੇ, ਮੈਂ ਖਾਵਾਂ ਇੱਜ਼ਤ ਦੀ ਰੋਟੀ। ਤੂੰ ਐਨੇ ਜੋਗਾ ਕਰ ਦੇ, ਮੈਂ ਖਾਵਾਂ ਇੱਜ਼ਤ ਦੀ ਰੋਟੀ।
ਸਾ ਨੀ ਸਾ ਗਾ ਸਾ ਨੀ ਸਾ, ਸਾ ਨੀ ਸਾ ਗਾ ਸਾ ਨੀ ਸਾ। ਸਾ ਨੀ ਸਾ ਗਾ ਸਾ ਨੀ ਸਾ, ਸਾ ਸਾ ਨੀ ਸਾ ਗਾ ਸਾ ਨੀ ਸਾ, ਪਾ ਨੀ ਸਾ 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 ਨੀ ਸਾ ਗਾ ਸਾ ਨੀ ਸਾ।